ਮਿੱਤਰੋ, ਪਿੰਡ ਭੀਟੀਵਾਲਾ ਲੰਬੀ ਹਲਕੇ ਦਾ ਪਿੰਡ ਹੈ ਤੇ ਭੀਟੀਵਾਲੇ ਤੋਂ ਰੋੜਾਂ ਵਾਲੀ ਵਾਲੀ ਸੜਕ ਦੇ ਉੱਪਰ ਆਤਮਾ ਸੋ ਮੀਰਾ ਕੀ ਢਾਣੀ ਹੈ ਤੇ ਉੱਥੇ ਕਣਕ ਨੂੰ ਅੱਗ ਲੱਗੀ ਸੀ ਭਰਾਵੋ, ਤੇ ਨੁਕਸਾਨ ਤਾਂ ਬੜਾ ਵੱਡਾ ਸੀ ਤੇ ਕੰਬਾਈਨ ਦੇ ਕਿਸੇ ਤਕਨੀਕੀ ਕਾਰਨ ਕਰਕੇ ਅੱਗ ਲੱਗੀ। ਪਰ ਆਹ ਵੇਖਿਓ, ਲੋਕ ਦੋ ਤਿੰਨ ਪਿੰਡ ਇਕੱਠੇ ਹੋ ਗਏ ਤੇ ਬੁਝਾ ਲਈ। ਪਰ ਜਿਹੜੇ ਸੱਜਣ ਯਾਰ 20-20, 25-25 ਲੱਖ ਰੁਪਈਆ ਸਰਪੰਚੀ ਤੇ ਲਾਉਂਦੇ ਐ, ਜਾਂ ਆਪਾਂ ਗੁਰਦੁਆਰਾ ਸਾਹਿਬ ਤੇ, ਮਾਫ ਕਰਿਓ, 50-50 ਲੱਖ ਰੁਪਈਆ ਲਾਉਣੇ ਐ, ਤੇ ਜੇਕਰ ਕਿਸੇ ਟੈਂਕੀ ਤੇ ਸਿਸਟਮ ਫਿੱਟ ਕਰਾ ਕੇ ਯਾਰ ਤੇ ਉਹ ਭਰ ਕੇ ਠੱਲੀ ਹੋਵੇ, ਤੇ ਕੰਬਾਈਨਾਂ ਵਾਲੇ ਵੀ ਉਹ ਜਿਹੜੇ ਅੱਗ ਬੁਝਾਉਣ ਵਾਲੇ ਸਿਲੰਡਰ ਜੇ ਹੁੰਦੇ ਐ, ਉਹ ਵੀ ਦੋ ਤਿੰਨ ਯਾਰ ਤੁਸੀਂ ਜੇ ਨਾਲ ਰੱਖੋ। ਹੁਣ ਜਿਹੜੇ ਜ਼ਿਮੀਂਦਾਰ ਦੇ ਅੱਗ ਲੱਗ ਗਈ ਤੇ ਨੁਕਸਾਨ ਹੋ ਗਿਆ। ਕਿਸਾਨ ਮਿੱਤਰੋ ਨਾ ਕਿਸੇ ਧੀ ਦੇ ਲੇਖੇ, ਨਾ ਪੁੱਤ ਦੇ ਲੇਖੇ, ਤੇ ਕੌਣ ਭਰਪਾਈ ਕਰੂਗਾ ਯਾਰ? ਜ਼ਿਮੀਂਦਾਰ ਤੇ ਕਿਸਾਨ ਇੱਥੇ ਆ ਕੇ ਮਿੱਤਰੋ ਮਾਰ ਖਾ ਜਾਂਦਾ ਹੈ ਤੇ ਸਿਸਟਮ ਹੈ ਜਿਹੜਾ ਉਹ ਫੇਲ ਹੈ। ਉਸੇ ਸਿਸਟਮ ਦੇ ਆਪਾਂ ਕਿਸੇ ਨਾ ਕਿਸੇ ਦੇ ਚਮਚੇ ਬਣ ਕੇ ਸਿਆਸੀ ਲੋਕਾਂ ਦੇ ਮਗਰ ਲੱਗੇ ਰਹਿੰਦੇ ਹਾਂ।